ਜਿਹੜੀ ਪੰਜਾਬੀ ਹੈ, ਇਹ ਹੌਲੀ ਹੌਲੀ ਜਿਹੜੀ ਹੈ, ਅਗਰ ਇਸ ਤਰ੍ਹਾਂ ਦੇ ਹਾਲਾਤ ਰਹੇ, ਅਕੈਡਮਿਕਸ ਤੋਂ ਖਤਮ ਹੋ ਜਾਵੇਗੀ। ਭਾਸ਼ਾ ਜਿਹੜੀ ਹੈ, ਉਹ ਕਿਸੇ ਰਿਲੀਜਨ, ਕਿਸੇ ਕਮਿਊਨਿਟੀ ਦੀ ਨਹੀਂ ਹੁੰਦੀ, ਭਾਸ਼ਾ ਹਮੇਸ਼ਾ ਏਰੀਆ ਦੀ ਹੁੰਦੀ ਹੈ। ਫਿਰ ਇੱਕ ਆਰਡਰ ਜਿਹੜਾ ਸੀ 20/3/2001 ਨੂੰ ਕੱਢਿਆ ਗਿਆ, ਆਰਡਰ ਨੰਬਰ 336, ਜਿਸ ਦੇ ਵਿੱਚ ਪੰਜਾਬੀ ਨੂੰ ਐਜ਼ ਏ ਕੰਪਲਸਰੀ ਸਬਜੈਕਟ ਦੇ ਤੌਰ ਤੇ ਲਾਗੂ ਕਰਨ ਲਈ ਕਿਹਾ ਗਿਆ, ਲੇਕਿਨ ਉਹ ਸਿਰਫ ਕਾਗਜ਼ਾਂ ਪੱਤਰਾਂ ਤੱਕ ਹੀ ਰਹਿ ਗਿਆ। 2007 ਦੇ ਵਿੱਚ ਕਸ਼ਮੀਰ ਯੂਨੀਵਰਸਿਟੀ ਵਿੱਚ ਪੰਜਾਬੀ ਵਿਭਾਗ ਖੋਲ੍ਹਣ ਦਾ ਐਲਾਨ ਕੀਤਾ, ਲੇਕਿਨ ਅਫਸੋਸ ਹਾਲੇ ਤੱਕ ਉਹ ਵੀ ਨਹੀਂ ਖੁੱਲ੍ਹ ਸਕਿਆ। ਐਡਮਿਸ਼ਨਾਂ ਹੀ ਨਹੀਂ ਹੋ ਰਹੀਆਂ। ਜਿੱਥੇ ਪੰਜਾਬੀ ਬੋਲਣ ਵਾਲੇ, ਪੜ੍ਹਨ ਵਾਲੇ ਬੱਚੇ ਹਨ, ਉਹ ਸਕੂਲਾਂ ਦੇ ਵਿੱਚ ਜਾ ਰਹੇ ਹਨ, ਉਹਨਾਂ ਦੀ ਐਡਮਿਸ਼ਨਾਂ ਨਹੀਂ ਹੋ ਰਹੀਆਂ। ਉਹਨਾਂ ਨੂੰ ਕਿਹਾ ਜਾਵੇ ਸਾਡੇ ਕੋਲ ਪੰਜਾਬੀ ਦਾ ਟੀਚਰ ਹੀ ਨਹੀਂ ਹੈ, ਤੇ ਬੱਚਾ ਪੰਜਾਬੀ ਸਬਜੈਕਟ ਕਿਸ ਤਰ੍ਹਾਂ ਰੱਖੇ, ਸਟਰੈਂਥ ਆਵੇਗੀ ਕਿਸ ਤਰ੍ਹਾਂ? ਕੋਈ ਪੰਜਾਬੀ ਨੋਇੰਗ ਟੀਚਰ ਹੈ, ਭਾਵੇਂ ਉਹ ਸਾਇੰਸ ਦਾ ਹੋਵੇ, ਮੈਥ ਦਾ ਹੋਵੇ, ਕਿਸੇ ਵੀ ਸਬਜੈਕਟ ਦਾ ਹੋਵੇ, ਅਗਰ ਉਹ ਊੜਾ ਐੜਾ ਜਾਂ ਥੋੜ੍ਹੀ ਬਹੁਤੀ ਪੰਜਾਬੀ ਜਾਣਦਾ ਹੈ, ਉਸ ਨੂੰ ਉਹ ਹਾਇਰ ਸੈਕੰਡਰੀ ਲੈਵਲ ਦੇ ਵਿੱਚ ਪੰਜਾਬੀ ਪੜ੍ਹਵਾ ਰਹੇ ਹਨ। ਹੁਣ ਉਹਦਾ ਨੁਕਸਾਨ ਹੈ ਕਿ ਵੀ ਅਸੀਂ ਕਿੱਧਰ ਜਾਈਏ? ਜਿਹੜੇ ਪੰਜਾਬੀ ਦੇ ਐਕਸਪਰਟ ਬੈਠੇ ਹੋਏ ਆ, ਅਸੀਂ MA ਕੀਤੀਆਂ ਹੋਈਆਂ ਹਨ, MPhil ਕੀਤੀਆਂ ਹੋਈਆਂ ਹਨ, PhD ਕੀਤੀਆਂ ਹੋਈਆਂ ਹਨ, ਅਸੀਂ ਨੈਟ ਸੈਟ ਪਾਸ ਕਰਕੇ ਬੈਠੇ ਹਾਂ, ਵੀ ਅਸੀਂ ਕਿੱਧਰ ਜਾਈਏ? ਤੇ ਉਹ ਸਾਨੂੰ ਕਹਿੰਦੇ ਵੀ ਡਾਟਾ ਪ੍ਰੋਵਾਈਡ ਕਰਾਓ। ਸਕੂਲ ਐਜੂਕੇਸ਼ਨ ਤੁਸੀਂ ਰਨ ਕਰ ਰਹੇ ਹੋ ਤੇ ਡਾਟਾ ਅਸੀਂ ਪ੍ਰੋਵਾਈਡ ਕਰਾਈਏ? ਪੰਜਾਬੀ ਨੂੰ ਐਜ਼ ਅ ਕੰਪਲਸਰੀ ਸਬਜੈਕਟ ਦੇ ਤੌਰ ਤੇ ਪੜ੍ਹਾਇਆ ਜਾਵੇ, ਜਿਹੜਾ ਕਿ ਆਲਰੇਡੀ ਆਰਡਰ ਪਾਸ ਹੋਏ ਹਨ। ਇਹ ਜਿਹੜੀਆਂ ਇੰਟਰਨਲ ਐਡਜਸਟਮੈਂਟ ਹਨ, ਇਹਨਾਂ ਨੂੰ ਬੰਦ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਅੱਜ ਦੀ ਜੋ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹਦਾ ਵਿਸ਼ਾ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਜੋ ਪੰਜਾਬੀ ਭਾਸ਼ਾ ਹੈ, ਉਸ ਦਾ ਨਾਲ ਜੋ ਇੱਕ ਸੌਤੇਲਾ ਵਿਵਹਾਰ ਕੀਤਾ ਜਾ ਰਿਹਾ ਹੈ ਤੇ ਜਿਸ ਦਾ ਖਾਮਿਆਜ਼ਾ ਜਿਹੜਾ ਹੈ ਪੰਜਾਬੀ ਬੋਲਣ ਵਾਲੇ ਅਤੇ ਪੰਜਾਬੀ ਪੜ੍ਹਾਉਣ ਵਾਲਿਆਂ ਨੂੰ ਭੁਗਤਣਾ ਪੈ ਰਿਹਾ ਹੈ, ਉਸ ਸੰਬੰਧੀ ਅਸੀਂ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਰੱਖੀ ਹੈ। ਪੰਜਾਬੀ, ਜਿਸ ਦੇ ਬਾਰੇ ਅਸੀਂ ਸਾਰੇ ਜਾਣਦੇ ਹਾਂ ਕਿ ਵਿਸ਼ਵ ਦੇ ਵਿੱਚ 10ਵੀਂ ਐਸੀ ਜ਼ੁਬਾਨ ਹੈ ਜਿਹੜੀ ਸਭ ਤੋਂ ਜ਼ਿਆਦਾ ਬੋਲੀ ਜਾ ਰਹੀ ਹੈ ਤੇ ਜਿਸ ਨੂੰ ਭਾਰਤ ਤੋਂ ਬਾਹਰ ਕਈ ਦੇਸ਼ਾਂ ਦੇ ਵਿੱਚ ਐਸੇ ਹਨ ਕਿ ਜਿਹਦੇ ਵਿੱਚ ਉਹ ਐਜ਼ ਏ ਸੈਕਿੰਡ ਜਾਂ ਐਜ਼ ਏ ਥਰਡ language ਵੀ ਮਾਨਤਾ ਮਿਲੀ ਹੋਈ ਹੈ। ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਵੀ ਜਿਸ ਦੇਸ਼ ਦੇ ਵਿੱਚੋਂ ਇਹ ਭਾਸ਼ਾ ਐਗਜ਼ਿਸਟ ਹੋਈ ਹੈ, ਉਸ ਦੇਸ਼ ਦੇ ਵਿੱਚ ਹੀ ਅਸੀਂ ਇਸ ਨੂੰ ਅਵੇਸਲੇਪਣ ਦਾ ਜਿਹੜਾ ਸ਼ਿਕਾਰ ਹੋਣਾ ਪਿਆ। ਕੁਝ ਸਾਡਾ ਆਪਣਾ ਕਸੂਰ ਵੀ ਹੈ ਸੀ ਤੇ ਕੁਝ ਸਾਡੇ ਜਿਹੜੇ ਪੋਲੀਟੀਕਲ ਚੀਜ਼ਾਂ ਸਨ, ਉਹਨਾਂ ਨੇ ਵੀ ਇਸ ਨੂੰ ਜਿਹੜਾ ਸੀ ਉਸ ਤਰੀਕੇ ਨਾਲ ਨਹੀਂ ਲਿਆ ਜਿੰਨਾ ਇਹ ਡਿਜ਼ਰਵ ਕਰਦੀ ਸੀ। ਅਸੀਂ ਜੰਮੂ ਕਸ਼ਮੀਰ ਦੇ ਪਰਸਪੈਕਟਿਵ ਬੈਠੇ ਹਾਂ ਇੱਥੇ, ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੇ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਹੈ, ਉਹ ਬਹੁਤ ਜ਼ਿਆਦਾ ਹੈ। ਕੁਛ ਇੱਕ ਜਿਹੜੇ ਸਾਡੇ ਕੋਲ ਅੰਕੜੇ ਸਨ ਤੇ ਉਹਨਾਂ ਦੇ ਅਨੁਸਾਰ 1971 ਦਾ ਜੋ ਸੈਂਸਸ ਸੀ, ਉਸ ਦੇ ਵਿੱਚ 13 ਲੱਖ ਜਿਹੜੇ ਬੰਦੇ ਸਨ, ਉਹ ਪੰਜਾਬੀ ਬੋਲਦੇ ਸਨ। ਤੇ 2011 ਦੇ ਵਿੱਚ ਲੇਕਿਨ ਇਹ ਗਿਣਤੀ ਜਿਹੜੀ ਸੀ ਸਿਰਫ 2.5 ਲੱਖ ਰਹਿ ਗਈ, ਜਿਸ ਦੇ ਵਿੱਚ 1,70,000 ਜਿਹੜੇ ਸਨ ਉਹ ਜੰਮੂ ਦੇ ਵਿੱਚ ਪੰਜਾਬੀ ਬੋਲਣ ਵਾਲੇ ਸਨ ਤੇ 80,000 ਜੋ ਸਨ ਉਹ ਕਸ਼ਮੀਰ ਦੇ ਵਿੱਚ ਬੋਲਦੇ ਸਨ।
ਲੇਕਿਨ ਫਿਰ ਹੌਲੀ ਹੌਲੀ ਜਿਹੜਾ ਸੀ ਇਹ ਪੰਜਾਬੀ ਨੂੰ ਇੱਥੋਂ ਜਿਹੜਾ ਸੀ ਉਹ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਜੰਮੂ ਕਸ਼ਮੀਰ ਦੇ ਵਿੱਚ 1982 ਤੋਂ ਪਹਿਲਾਂ ਪੰਜਾਬੀ ਜਿਹੜੀ ਸੀ ਇੱਕ ਐਜ਼ ਏ ਕੰਪਲਸਰੀ ਸਬਜੈਕਟ ਦੇ ਤੌਰ ਦੇ ਵਿੱਚ ਪੜ੍ਹਾਈ ਜਾਂਦੀ ਸੀ, ਲੇਕਿਨ 1982 ਦੇ ਵਿੱਚ ਇੱਕ ਤਿੰਨ ਸੂਤਰੀ ਭਾਸ਼ਾ ਦਾ ਫਾਰਮੂਲਾ ਲਾਗੂ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬੀ ਨੂੰ ਬਾਹਰ ਕੱਢ ਦਿੱਤਾ ਗਿਆ। ਪੰਜਾਬੀ ਦਾ ਅਕੈਡਮਿਕਸ ਲੈਵਲ ਦੇ ਉੱਪਰ ਸਭ ਤੋਂ ਵੱਡਾ ਜਿਹੜਾ ਨੁਕਸਾਨ ਸੀ, ਉਹ ਇਸ ਭਾਸ਼ਾ ਦੀ ਜਿਹੜੀ ਤਿੰਨ ਸੂਤਰੀ ਜਿਹੜੀ ਇਹ ਫਾਰਮੂਲਾ ਕੱਢਿਆ ਗਿਆ ਸੀ, ਭਾਸ਼ਾ ਨੀਤੀ ਸੀ, ਇਸ ਨੇ ਕੀਤਾ। ਇਸ ਤੋਂ ਬਾਅਦ ਕੀ ਹੋਇਆ ਕਿ ਇਸ ਤੋਂ ਬਾਅਦ ਪੰਜਾਬੀ ਨੂੰ ਕੰਪਲਸਰੀ ਸਬਜੈਕਟ ਤੋਂ ਬਾਹਰ ਕੱਢ ਕੇ ਤੇ ਐਜ਼ ਏ ਇੱਕ ਐਡੀਸ਼ਨਲ ਸਬਜੈਕਟ ਰੱਖ ਦਿੱਤਾ ਗਿਆ। ਫਿਰ ਹੌਲੀ ਹੌਲੀ ਐਡੀਸ਼ਨਲ ਤੋਂ ਵੀ ਇਸ ਨੂੰ ਐਡੀਸ਼ਨਲ ਆਪਸ਼ਨਲ ਸਬਜੈਕਟ ਦੇ ਤੌਰ ਤੇ ਰੱਖ ਦਿੱਤਾ ਗਿਆ, ਜਿਸ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੋਇਆ ਕਿ ਬੱਚਿਆਂ ਨੇ ਪੰਜਾਬੀ ਰੱਖਣਾ ਹੀ ਬੰਦ ਕਰ ਦਿੱਤਾ। ਉਹਦਾ ਕਾਰਨ ਇਹ ਸੀ ਕਿ ਬਈ ਐਡੀਸ਼ਨਲ ਆਪਸ਼ਨ ਦਾ ਇੱਕ ਇਹ ਰੂਲ ਸੀ ਕਿ ਉਸ ਦੇ ਵਿੱਚ ਜਿਹੜਾ ਸੀ ਅਸੀਂ ਪੰਜਾਬੀ ਨੂੰ ਐਜ਼ ਏ ਸਬਜੈਕਟ ਰੱਖ ਤੇ ਲੈਂਦੇ ਸਾਂ, ਲੇਕਿਨ ਜਦੋਂ ਅਸੀਂ ਐਗਜ਼ਾਮ ਦਿੰਦੇ ਸਾਂ, ਸਾਡੇ ਰਿਜ਼ਲਟ ਆਉਂਦਾ ਸੀ ਤੇ ਰਿਜ਼ਲਟ ਦੇ ਵਿੱਚ ਪੰਜਾਬੀ ਦੇ ਨੰਬਰ ਕਾਊਂਟ ਹੀ ਨਹੀਂ ਹੁੰਦੇ ਸਨ। ਸਿਰਫ ਜਿਹੜੇ ਪੰਜ ਸਬਜੈਕਟ ਸਨ, ਉਹਨਾਂ ਦੇ ਨੰਬਰ ਕਾਊਂਟ ਹੁੰਦੇ ਸਨ, ਤੇ ਜੇ ਨੰਬਰ ਹੀ ਨਹੀਂ ਅਗਰ ਕਾਊਂਟ ਹੋਣੇ ਤਾਂ ਫਿਰ ਕਿਸੇ ਨੂੰ ਪੰਜਾਬੀ ਕਿਉਂ ਰੱਖਣੀ ਸੀ? ਉਹਦਾ ਨੁਕਸਾਨ ਇਹ ਹੋਇਆ ਕਿ ਹੌਲੀ ਹੌਲੀ ਜਦੋਂ ਇਹ ਐਡੀਸ਼ਨਲ ਆਪਸ਼ਨ ਸਬਜੈਕਟ ਬਣ ਗਿਆ, ਇਸ ਵੱਲ ਕਿਸੇ ਦਾ ਧਿਆਨ ਨਹੀਂ ਗਿਆ, ਇਸ ਨੂੰ ਰੱਖਣਾ ਹੀ ਬੰਦ ਕਰ ਦਿੱਤਾ ਗਿਆ ਤੇ ਹੌਲੀ ਹੌਲੀ ਇਹ ਸੈਕੰਡਰੀ ਸਕੂਲਾਂ ਦੇ ਵਿੱਚੋਂ ਪੰਜਾਬੀ ਜਿਹੜੀ ਸੀ ਇਹ ਖਤਮ ਹੋਣੀ ਸ਼ੁਰੂ ਹੋ ਗਈ। ਉਹਦਾ ਨੁਕਸਾਨ ਇਹ ਹੋਇਆ ਕਿ ਫਿਰ ਹਾਇਰ ਸੈਕੰਡਰੀ ਸਕੂਲਸ ਤੇ ਜਿਹੜੇ ਕਾਲਜਸ ਸਨ, ਯੂਨੀਵਰਸਿਟੀ ਨੂੰ ਇਸ ਦਾ ਖਮਿਆਜਾ ਭੁਗਤਣਾ ਪਿਆ, ਕਿਉਂਕਿ ਥੱਲੋਂ ਜਿਹੜੀ ਪ੍ਰੋਡਕਸ਼ਨ ਸੀ ਉਹ ਬੰਦ ਹੋ ਗਈ। ਜਦੋਂ ਹਾਇਰ ਸੈਕੰਡਰੀ ਤੋਂ ਥੱਲੇ ਜਿਹੜੇ ਲੈਵਲ ਦੇ ਸੈਕੰਡਰੀ ਜਾਂ ਮਿਡਲ ਸਕੂਲ ਜਾਂ ਪ੍ਰਾਇਮਰੀ ਸਕੂਲਸ ਦੇ ਵਿੱਚ ਅਗਰ ਪੰਜਾਬੀ ਨਹੀਂ ਰੱਖੀ ਜਾਂਦੀ ਸੀ, ਤਾਂ ਅੱਗੇ ਜਿਹੜੇ ਸੈਕੰਡਰੀ ਸਕੂਲ ਜਾਂ ਕਾਲਜਸ ਵਾਸਤੇ ਪ੍ਰੋਡਕਸ਼ਨ ਮੁਸ਼ਕਲ ਹੋ ਜਾਂਦੀ ਸੀ। ਉਹਦੇ ਵਿੱਚ ਫਿਰ ਕੁਝ ਜਿਹੜਾ ਐਸੇ ਸਾਡੇ ਕੋਲ ਇਸ਼ੂਜ਼ ਆਏ ਕਿ ਪੰਜਾਬੀ ਨੂੰ ਕੰਪਲਸਰੀ ਸਬਜੈਕਟ ਕਰਨ ਦੇ ਲਈ ਵੀ ਕੁਝ ਜਿਹੜੇ ਐਜੀਟੇਸ਼ਨਾਂ ਕੀਤੀਆਂ ਗਈਆਂ, ਮੁਜ਼ਾਹਰੇ ਕੀਤੇ ਗਏ। ਫਿਰ ਇੱਕ ਆਰਡਰ ਜਿਹੜਾ ਸੀ 20/3/2001 ਨੂੰ ਕੱਢਿਆ ਗਿਆ, ਆਰਡਰ ਨੰਬਰ 336, ਜਿਸ ਦੇ ਵਿੱਚ ਪੰਜਾਬੀ ਨੂੰ ਐਜ਼ ਏ ਕੰਪਲਸਰੀ ਸਬਜੈਕਟ ਦੇ ਤੌਰ ਤੇ ਲਾਗੂ ਕਰਨ ਲਈ ਕਿਹਾ ਗਿਆ, ਲੇਕਿਨ ਉਹ ਸਿਰਫ ਕਾਗਜ਼ਾਂ ਪੱਤਰਾਂ ਤੱਕ ਹੀ ਰਹਿ ਗਿਆ, ਉਹ ਲਾਗੂ ਨਹੀਂ ਹੋਇਆ। ਫਿਰ 2007 ਦੇ ਵਿੱਚ ਗੁਲਾਮ ਨਬੀ ਆਜ਼ਾਦ ਜਦੋਂ ਜੰਮੂ ਕਸ਼ਮੀਰ ਦੇ ਚੀਫ ਮਿਨਿਸਟਰ ਬਣੇ, ਉਹਨਾਂ ਨੇ 2007 ਦੇ ਵਿੱਚ ਕਸ਼ਮੀਰ ਯੂਨੀਵਰਸਿਟੀ ਵਿੱਚ ਪੰਜਾਬੀ ਵਿਭਾਗ ਖੋਲ੍ਹਣ ਦਾ ਐਲਾਨ ਕੀਤਾ, ਲੇਕਿਨ ਅਫਸੋਸ ਹਾਲੇ ਤੱਕ ਉਹ ਵੀ ਨਹੀਂ ਖੁੱਲ੍ਹ ਸਕਿਆ। ਫਿਰ ਉਸ ਤੋਂ ਬਾਅਦ ਹੌਲੀ ਹੌਲੀ, ਇਹ ਤਾਂ ਸੀ ਅਕੈਡਮਿਕਸ ਲੈਵਲ ਦੇ ਵਿੱਚ ਜਿਹੜਾ ਪੰਜਾਬੀ ਨੂੰ ਖਤਮ ਕਰ ਦਿੱਤਾ ਗਿਆ। ਫਿਰ ਹੌਲੀ ਹੌਲੀ ਜਿਹੜਾ ਸੀ ਰੇਡੀਓ ਤੇ ਟੀਵੀ ਦੇ ਵਿੱਚੋਂ ਵੀ ਜਿਹੜੇ ਪੰਜਾਬੀ ਦੇ ਪ੍ਰੋਗਰਾਮ ਸਨ, ਉਹ ਘੱਟ ਕਰ ਦਿੱਤੇ ਗਏ। ਸਾਡਾ ਜਿਹੜਾ ਹੁਣ ਇਸ਼ੂ ਹੈ ਕਿ ਸਕੂਲਾਂ ਦੇ ਵਿੱਚੋਂ ਪੰਜਾਬੀ ਜਿਹੜੀ ਹੈ ਉਹ ਖਤਮ ਹੋ ਰਹੀ ਹੈ ਤੇ ਲੇਟੈਸਟ ਜਿਹੜਾ ਹੁਣ ਜਿਹੜਾ ਹਾਇਰ ਸੈਕੰਡਰੀ ਸਕੂਲਾਂ ਦੇ ਲਈ ਕੁਝ ਪੋਸਟਸ ਨਿਕਲੀਆਂ, ਹਾਲਾਂਕਿ ਉਹ ਕੰਟਰੈਕਚੁਅਲ ਪੋਸਟ ਸਨ, ਲੇਕਿਨ ਉਹਨਾਂ ਦੇ ਵਿੱਚ ਵੀ ਪੰਜਾਬੀ ਦੀ ਇੱਕ ਪੋਸਟ ਵੀ ਨਹੀਂ ਨਿਕਲੀ। ਇਸ ਤੋਂ ਪਹਿਲਾਂ ਵੀ ਜਿਹੜਾ ਪ੍ਰੀਵੀਅਸ ਈਅਰ ਦੇ ਵਿੱਚ ਜਿਹੜਾ ਇਹਨਾਂ ਨੇ ਸਰਕੂਲਰ ਕੱਢਿਆ ਸੀ, ਨੋਟਿਸ ਕੱਢਿਆ ਸੀ, ਉਹਦੇ ਵਿੱਚ ਵੀ ਪੰਜਾਬੀ ਦੀ ਇੱਕ ਵੀ ਪੋਸਟ ਨਹੀਂ ਸੀ। ਸੋ ਅਸੀਂ ਜਿਹੜੇ ਪੰਜਾਬੀ ਦੇ ਸਟੂਡੈਂਟਸ ਆ, ਅਸੀਂ ਸਕਾਲਰਸ ਆ, ਜਿਨ੍ਹਾਂ ਨੇ MA ਕੀਤੀਆਂ ਹੋਈਆਂ ਹਨ, MPhil ਕੀਤੀਆਂ ਹੋਈਆਂ ਹਨ, PhD ਕੀਤੀਆਂ ਹੋਈਆਂ ਹਨ, ਅਸੀਂ ਆਪਣੇ ਤੌਰ ਤੇ ਕੁਝ ਅਪਰੋਚ ਕਰਨ ਦੀ ਸੋਚੀ ਤੇ ਅਸੀਂ ਡਾਇਰੈਕਟਰ ਸਕੂਲ ਐਜੂਕੇਸ਼ਨ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ ਕਿ ਸਰ, ਇਹ ਇਸ਼ੂ ਹੈ ਵੀ ਤੁਸੀਂ ਪੰਜਾਬੀ ਦੀ ਪੋਸਟ ਕਿਉਂ ਨਹੀਂ ਕੱਢ ਰਹੇ? ਉਹਨਾਂ ਨੇ ਕਿਹਾ ਕਿ ਬਈ ਸਾਡੇ ਕੋਲ ਪੰਜਾਬੀ ਦੀ ਸਟਰੈਂਥ ਘੱਟ ਹੈ। ਅਸੀਂ ਕਿਹਾ ਬਈ ਇਹਦੇ ਵਿੱਚ ਅਗਰ ਪੰਜਾਬੀ ਦੀ ਸਟਰੈਂਥ ਘੱਟ ਹੈ, ਅਸੀਂ ਉਹਦੇ ਸਾਹਮਣੇ ਕੁਝ ਇਸ਼ੂਜ਼ ਰੱਖੇ ਕਿ ਬਈ ਪੰਜਾਬੀ ਦੀ ਐਡਮਿਸ਼ਨਾਂ ਹੀ ਨਹੀਂ ਹੋ ਰਹੀਆਂ। ਜਿੱਥੇ ਪੰਜਾਬੀ ਬੋਲਣ ਵਾਲੇ, ਪੜ੍ਹਨ ਵਾਲੇ ਬੱਚੇ ਹਨ, ਉਹ ਸਕੂਲਾਂ ਦੇ ਵਿੱਚ ਜਾ ਰਹੇ ਹਨ, ਉਹਨਾਂ ਦੀ ਐਡਮਿਸ਼ਨਾਂ ਨਹੀਂ ਹੋ ਰਹੀਆਂ। ਉਹਨਾਂ ਨੂੰ ਕਿਹਾ ਜਾਵੇ ਸਾਡੇ ਕੋਲ ਪੰਜਾਬੀ ਦਾ ਟੀਚਰ ਹੀ ਨਹੀਂ ਹੈ, ਤੇ ਬੱਚਾ ਪੰਜਾਬੀ ਸਬਜੈਕਟ ਕਿਸ ਤਰ੍ਹਾਂ ਰੱਖੇ, ਸਟਰੈਂਥ ਆਵੇਗੀ ਕਿਸ ਤਰ੍ਹਾਂ? ਫਿਰ ਇਹਨਾਂ ਨੇ ਕੀ ਕੀਤਾ ਹੋਇਆ ਕਿ ਬਈ ਕੁਝ ਐਸੇ ਸਕੂਲਸ ਹਨ ਜਿੱਥੇ ਪੰਜਾਬੀ ਬੱਚੇ ਪੜ੍ਹਦੇ ਹਨ, ਸਿੱਖਦੇ ਹਨ, ਉੱਥੇ ਇਹਨਾਂ ਨੇ ਇੰਟਰਨਲ ਐਡਜਸਟਮੈਂਟਸ ਕੀਤੀਆਂ ਹੋਈਆਂ ਹਨ। ਇੰਟਰਨਲ ਐਡਜਸਟਮੈਂਟਸ ਦਾ ਮਤਲਬ ਕਿ ਜਿਹੜਾ ਕੋਈ ਪੰਜਾਬੀ ਨੋਇੰਗ ਟੀਚਰ ਹੈ, ਭਾਵੇਂ ਉਹ ਸਾਇੰਸ ਦਾ ਹੋਵੇ, ਮੈਥ ਦਾ ਹੋਵੇ, ਕਿਸੇ ਵੀ ਸਬਜੈਕਟ ਦਾ ਹੋਵੇ, ਅਗਰ ਉਹ ਊੜਾ ਐੜਾ ਜਾਂ ਥੋੜ੍ਹੀ ਬਹੁਤੀ ਪੰਜਾਬੀ ਜਾਣਦਾ ਹੈ, ਉਸ ਨੂੰ ਉਹ ਹਾਇਰ ਸੈਕੰਡਰੀ ਲੈਵਲ ਦੇ ਵਿੱਚ ਪੰਜਾਬੀ ਪੜ੍ਹਵਾ ਰਹੇ ਹਨ। ਹੁਣ ਉਹਦਾ ਨੁਕਸਾਨ ਹੈ ਕਿ ਵੀ ਅਸੀਂ ਕਿੱਧਰ ਜਾਈਏ? ਜਿਹੜੇ ਪੰਜਾਬੀ ਦੇ ਐਕਸਪਰਟ ਬੈਠੇ ਹੋਏ ਆ ਅਸੀਂ, MA ਕੀਤੀਆਂ ਹੋਈਆਂ ਹਨ, MPhil ਕੀਤੀਆਂ ਹੋਈਆਂ ਹਨ, PhD ਕੀਤੀਆਂ ਹੋਈਆਂ ਹਨ, ਅਸੀਂ ਨੈਟ ਸੈਟ ਪਾਸ ਕਰਕੇ ਬੈਠੇ ਹਾਂ, ਵੀ ਅਸੀਂ ਕਿੱਧਰ ਜਾਈਏ? ਅਗਰ ਤੁਸੀਂ ਇੰਟਰਨਲ ਐਡਜਸਟਮੈਂਟ ਕਰੋਗੇ ਤਾਂ ਕਿਧਰੇ ਕਿਧਰੇ ਸਾਡੇ ਨਾਲ ਧੱਕਾ ਹੈ। ਫਿਰ ਅਸੀਂ ਉਹਨਾਂ ਨੂੰ ਅਪਰੋਚ ਕੀਤੀ, ਡਾਇਰੈਕਟਰ ਜਿਹੜੇ ਸਨ ਜੋ ਸਕੂਲ ਐਜੂਕੇਸ਼ਨ ਨੂੰ ਡੀਲ ਕਰਦੇ ਹਨ, ਉਹਨਾਂ ਨਾਲ, ਜੋ ਜੰਮੂ ਡਿਵੀਜ਼ਨ ਨੂੰ ਡੀਲ ਕਰਦੇ ਹਨ। ਫਿਰ ਅਸੀਂ ਸਿਵਲ ਸੈਕਟਰੀਏਟ ਦੇ ਵਿੱਚ ਜੋ ਪੂਰੀ J&K ਦੀ ਐਜੂਕੇਸ਼ਨ ਨੂੰ ਡੀਲ ਕਰਦੇ ਹਨ, ਡਾਇਰੈਕਟਰ ਪਲੈਨਿੰਗ, ਉਹਨਾਂ ਨਾਲ ਵੀ ਮਿਲੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਸੇਮ ਸਾਡੇ ਅਸੀਂ ਇਸ਼ੂ ਉਹਨਾਂ ਅੱਗੇ ਰੱਖੇ, ਲੇਕਿਨ ਉੱਥੇ ਫਿਰ ਮੁੱਦਾ ਉਹ ਆ ਰਿਹਾ। ਅੱਛਾ, ਇੱਕ ਇਹਦੇ ਵਿੱਚ ਇੱਕ ਬੜੀ ਹਾਸੋਹੀਣੀ ਗੱਲ ਇਹ ਹੈ ਕਿ ਉਹ ਸਾਨੂੰ ਕਹਿੰਦੇ ਵੀ ਡਾਟਾ ਪ੍ਰੋਵਾਈਡ ਕਰਾਓ। ਸਕੂਲ ਐਜੂਕੇਸ਼ਨ ਨੂੰ ਤੁਸੀਂ ਰਨ ਕਰ ਰਹੇ ਹੋ ਤੇ ਡਾਟਾ ਅਸੀਂ ਪ੍ਰੋਵਾਈਡ ਕਰਾਈਏ? ਅੱਛਾ, ਉਹ ਵੀ ਸਾਡੇ, ਚਲੋ ਵਰਬਲੀ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਬਈ ਇਹ ਹਾਇਰ ਸੈਕੰਡਰੀਜ਼ ਜਾਂ ਇਹ ਸਕੂਲ ਹਨ, ਲੇਕਿਨ ਉਹ ਕਹਿੰਦੇ ਵੀ ਸਾਨੂੰ ਅਥੈਂਟਿਕ ਡਾਟਾ ਦਿਓ। ਅਸੀਂ ਉਹਨਾਂ ਨੂੰ ਅਥੈਂਟਿਕ ਡਾਟਾ ਕਿੱਥੋਂ ਪ੍ਰੋਵਾਈਡ ਕਰਾਈਏ? ਪਹਿਲੇ ਤਾਂ ਬਈ ਅਸੀਂ, ਇੱਕ ਤਾਂ ਸਕੂਲਾਂ ਦੇ ਵਿੱਚ ਇਸ ਟਾਈਮ ਛੁੱਟੀਆਂ ਪਈਆਂ ਹੋਈਆਂ ਹਨ, ਦੂਸਰਾ ਜਿਹੜਾ ਹੈ ਕਿ ਕਈ, ਅੱਛਾ ਚਲੋ, ਲੈਟ ਬੀ ਸਪੋਜ਼ ਅਗਰ ਪ੍ਰਿੰਸੀਪਲ ਉੱਥੇ ਹੋਏ, ਬਈ ਸਾਨੂੰ ਕਿਉਂ ਡਾਟਾ ਪ੍ਰੋਵਾਈਡ ਕਰੇਗਾ? ਜਾਂ ਤੇ ਕੋਈ ਇੱਕ ਪ੍ਰੋਮੀਨੈਂਟ ਬੰਦਾ ਜਾਵੇ ਜਾਂ ਸਕੂਲ ਐਜੂਕੇਸ਼ਨ ਆਪੇ ਇੱਕ ਆਰਡਰ ਕੱਢੇ ਕਿ ਬਈ ਡਾਟਾ ਪ੍ਰੋਵਾਈਡ ਕਰਾਇਆ ਜਾਵੇ, ਕਿੱਥੇ ਕਿੱਥੇ ਬੱਚੇ ਪੰਜਾਬੀ ਪੜ੍ਹਨ ਵਾਲੇ ਹਨ, ਕਿੱਥੇ ਕਿੱਥੇ ਕਿੰਨੀ ਸਟਰੈਂਥ ਹੈ, ਉਹ ਗੱਲ ਵੱਖਰੀ ਹੈ। ਉਹ ਉਲਟਾ ਸਾਨੂੰ ਕਹਿ ਰਹੇ ਵੀ ਤੁਸੀਂ ਡਾਟਾ ਪ੍ਰੋਵਾਈਡ ਕਰਾਓ, ਉਹ ਵੀ ਅਥੈਂਟਿਕ ਡਾਟਾ ਪ੍ਰੋਵਾਈਡ ਕਰਾਓ, ਜਦ ਕਿ ਸਕੂਲ ਐਜੂਕੇਸ਼ਨ ਉਹ ਰਨ ਕਰ ਰਹੇ, ਉਹਨਾਂ ਕੋਲ ਹਰ ਇੱਕ ਚੀਜ਼ ਦਾ ਡਾਟਾ ਹੁੰਦਾ ਹੈ। ਠੀਕ ਹੈ, ਸੋ ਅਸੀਂ ਫਿਰ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਤੁਸੀਂ ਇੱਕ ਨੋਟੀਫਿਕੇਸ਼ਨ ਕੱਢੋ, ਜਿਸ ਦੇ ਵਿੱਚ ਕਿ ਜਿਹੜੇ ਪੰਜਾਬੀ ਬੋਲਦੇ ਬੱਚੇ, ਅਗਰ not only Punjabi, ਦੇਖੋ, ਅਸੀਂ ਸਿਰਫ ਇਸ ਲਈ ਪੰਜਾਬੀ ਦੀ ਪਰਸਪੈਕਟਿਵ ਗੱਲ ਕਰ ਰਹੇ ਹਾਂ, ਇਸ ਲਈ ਅਸੀਂ ਪੰਜਾਬੀ ਦੇ ਉੱਪਰ ਜ਼ੋਰ ਦੇ ਰਹੇ ਹਾਂ, ਲੇਕਿਨ ਇਹ ਜਿਹੜੀਆਂ ਸਾਰੀਆਂ ਰੀਜਨਲ ਭਾਸ਼ਾਵਾਂ ਹਨ, ਉਹਦੇ ਵਿੱਚ ਡੋਗਰੀ ਵੀ ਆਂਦੀ ਹੈ, ਹੋਰ ਵੀ ਭਾਸ਼ਾਵਾਂ ਦੀ ਇਹੀ ਸਥਿਤੀ ਹੈ। ਸੇਮ ਕੰਡੀਸ਼ਨ ਜਿਹੜੀ ਹੈ ਉਹ ਬਾਕੀ ਭਾਸ਼ਾਵਾਂ ਦੀ ਵੀ ਹੈ। ਸਿਰਫ ਅਸੀਂ ਪੰਜਾਬੀ ਦੇ ਪਰਸਪੈਕਟਿਵ ਇੱਥੇ ਬੈਠੇ ਹਾਂ ਤੇ ਇਸ ਲਈ ਅਸੀਂ ਪੰਜਾਬੀ ਦੇ language ਦੀ ਗੱਲ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਬਈ ਤੁਸੀਂ ਇੱਕ ਨੋਟੀਫਿਕੇਸ਼ਨ ਕੱਢੋ ਕਿ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਪੰਜਾਬੀ ਦੇ ਵਿੱਚ ਐਡਮਿਸ਼ਨ ਲੈਣਾ ਚਾਹ ਰਹੇ ਹਨ, ਉਹਨਾਂ ਨੂੰ ਐਡਮਿਸ਼ਨ ਲੈਣ ਦਿੱਤੀ ਜਾਵੇ, ਉਹਨਾਂ ਨੂੰ ਇਹ ਨਾ ਕਿਹਾ ਜਾਵੇ ਕਿ ਇੱਥੇ ਟੀਚਰ ਨਹੀਂ ਹੈ। ਸਿਰਫ ਉਹਨਾਂ ਨੂੰ ਇਹ ਹੈ ਕਿ ਵੇਟਿੰਗ ਦੇ ਵਿੱਚ ਰੱਖ ਲਿਆ ਜਾਵੇ। ਜਿੰਨੀ ਸਟਰੈਂਥ ਤੁਹਾਡੀ ਰਿਕੁਆਇਰਮੈਂਟ ਹੈ ਕਿ ਅਗਰ ਇੰਨੀ ਸਟਰੈਂਥ ਹੋਵੇਗੀ ਤੇ ਅਸੀਂ ਤੁਹਾਨੂੰ ਪੰਜਾਬੀ ਦਾ ਟੀਚਰ ਪ੍ਰੋਵਾਈਡ ਕਰਾਂਗੇ, ਅਦਰਵਾਈਜ਼ ਨਹੀਂ ਤੇ ਤੁਹਾਨੂੰ ਕੋਈ ਦੂਸਰਾ ਆਪਸ਼ਨ ਚੁਣਨਾ ਪਵੇਗਾ। ਇਹਦੇ ਨਾਲ ਇਹ ਹੋਏਗਾ, ਇੱਕ ਤਾਂ ਇਹਨਾਂ ਕੋਲ ਇੱਕ ਅਥੈਂਟਿਕ ਡਾਟਾ ਜਾਵੇਗਾ ਕਿ ਬਈ ਕਿਹੜੇ ਏਰੀਏ ਦੇ ਵਿੱਚ, ਕਿਹੜੀ ਹਾਇਰ ਸੈਕੰਡਰੀ ਦੇ ਵਿੱਚ ਕਿਹੜਾ ਕਿਹੜਾ ਬੱਚਾ ਜਿਹੜਾ ਹੈ ਉਹ ਐਡਮਿਸ਼ਨ ਲੈਣਾ ਚਾਹੁੰਦਾ ਹੈ ਪੰਜਾਬੀ ਦੇ ਵਿੱਚ, ਉਹ ਡਾਟਾ ਇੱਕ ਇਕੱਠਾ ਹੋਏਗਾ। ਦੂਸਰਾ ਇਹ ਹੋਵੇਗਾ ਕਿ let me suppose, ਜਿਸ ਤਰ੍ਹਾਂ ਹੁਣ ਮੈਂ ਅਗਰ ਪੰਜਾਬੀ ਦੇ ਵਿੱਚ ਐਡਮਿਸ਼ਨ ਲੈਣ ਜਾ ਰਿਹਾ ਹਾਂ, ਹੁਣ ਮੈਨੂੰ ਅੱਗੋਂ ਇਹ ਕਿਹਾ ਜਾ ਰਿਹਾ ਕਿ ਬਈ ਅਗਰ ਤੁਸੀਂ ਨਾਲ ਆਪਣੇ, ਅਗਰ ਤੁਹਾਡੀ ਇੰਨੀ ਸਟਰੈਂਥ ਹੋਵੇਗੀ ਤੇ ਅਸੀਂ ਤੁਹਾਨੂੰ ਪੰਜਾਬੀ ਦਾ ਟੀਚਰ ਪ੍ਰੋਵਾਈਡ ਕਰਾਂਗੇ, ਤੇ ਮੇਰਾ ਇੱਕ ਐਫਰਟ ਵੱਖਰਾ ਹੋਵੇਗਾ ਕਿ ਮੈਂ ਇਸ ਨੂੰ ਵੀ ਕਹਾਂਗਾ ਕਿ ਯਾਰ ਤੂੰ ਵੀ ਪੰਜਾਬੀ ਰੱਖ ਲੈ, ਮੈਂ ਹੋਰ ਆਪਣੇ ਨਾਲ ਵਾਲਿਆਂ ਨੂੰ ਵੀ ਥੋੜਾ ਮੋਟੀਵੇਟ ਕਰਾਂਗਾ ਕਿ ਵੀ ਤੁਸੀਂ ਪੰਜਾਬੀ ਰੱਖੋ, ਠੀਕ ਹੈ। ਲੇਕਿਨ ਉਹਨਾਂ ਨੇ ਕਿਹਾ ਕਿ ਵੀ ਇਹ ਸਾਡੇ ਹੱਥ ਵੱਸ ਨਹੀਂ ਹੈ, ਪ੍ਰਿੰਸੀਪਲ ਸੈਕਟਰੀ ਹੀ ਇਹ ਨੋਟੀਫਿਕੇਸ਼ਨ ਕੱਢ ਸਕਦੇ ਹਨ। ਸੋ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਅਸੀਂ ਮੁੱਦੇ ਸਨ, ਉਹ ਸਾਡੇ ਇਹ ਮੁੱਦੇ ਸਨ ਤੇ ਸਾਡੀਆਂ ਜਿਹੜੀਆਂ ਡਿਮਾਂਡਸ ਹਨ, ਉਹ ਹਨ ਕਿ ਇੱਕ ਤਾਂ ਸਕੂਲ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹ ਭਾਵੇਂ ਸਕੂਲ ਲੈਵਲ ਹੋਵੇ, ਹਾਇਰ ਸੈਕੰਡਰੀ ਲੈਵਲ ਹੋਵੇ, ਉੱਥੇ ਪੰਜਾਬੀ ਨੂੰ ਇੱਕ ਐਜ਼ ਅ ਕੰਪਲਸਰੀ ਸਬਜੈਕਟ ਦੇ ਤੌਰ ਤੇ ਪੜ੍ਹਾਇਆ ਜਾਵੇ, ਜਿਹੜਾ ਕਿ ਆਲਰੇਡੀ ਆਰਡਰ ਪਾਸ ਹੋਏ ਹਨ। ਸਮੇਂ-ਸਮਿਆਂ ਦੇ ਵਿੱਚ ਇਹ ਆਰਡਰ ਪਾਸ ਹੋਏ ਹਨ, ਲੇਕਿਨ ਇਸ ਦੇ ਰਿਗਾਰਡਿੰਗ ਕੋਈ ਅੱਗੇ ਸਿਰਫ ਕਾਗਜ਼ੀ ਕਾਰਵਾਈ ਹੀ ਰਹਿ ਗਈ। ਦੂਸਰਾ ਇਹ ਸੀ ਕਿ ਇਹ ਜਿਹੜੀਆਂ ਇੰਟਰਨਲ ਐਡਜਸਟਮੈਂਟ ਹਨ, ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਇਹਦਾ ਨੁਕਸਾਨ ਸਾਨੂੰ ਹੋ ਰਿਹਾ ਹੈ। ਤੀਸਰਾ ਸਾਡੀ ਇਹ ਡਿਮਾਂਡ ਸੀ ਕਿ ਜਿਸ ਤਰ੍ਹਾਂ ਹੁਣ ਸਾਡੇ ਬੱਚੇ 10ਵੀਂ ਤੋਂ 11ਵੀਂ ਦੇ ਵਿੱਚ ਆ ਰਹੇ ਹਨ, ਸਕੂਲਾਂ ਦੇ ਵਿੱਚ ਐਡਮਿਸ਼ਨਾਂ ਵਗੈਰਾ ਹੋ ਰਹੀਆਂ ਹਨ, ਤੇ ਸਕੂਲ ਐਜੂਕੇਸ਼ਨ ਜਾਂ ਜਿਹੜਾ ਵੀ ਇਸ ਡਿਪਾਰਟਮੈਂਟ ਨੂੰ ਡੀਲ ਕਰਦਾ ਹੈ, ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਬਈ ਇੱਕ ਤੁਸੀਂ ਨੋਟੀਫਿਕੇਸ਼ਨ ਜਾਰੀ ਕਰੋ ਅਲੱਗ-ਅਲੱਗ ਸਕੂਲਾਂ ਦੇ ਵਿੱਚ, ਬਈ ਜਿੱਥੇ ਬੱਚਾ language, not only Punjabi, ਮੈਂ ਫੇਰ ਕਹਿ ਰਿਹਾ ਕਿ ਵੀ ਅਸੀਂ ਭਾਵੇਂ ਇਸ punjabi ਦੇ ਪਰਸਪੈਕਟਿਵ ਗੱਲ ਕਰ ਰਹੇ ਹਾਂ, ਲੇਕਿਨ ਇਸ ਮਾੜੀ ਕੰਡੀਸ਼ਨ ਹਰ ਇੱਕ language ਦੀ ਹੈ, ਭਾਵੇਂ ਉਹ ਪੰਜਾਬੀ ਹੋਵੇ, ਭਾਵੇਂ ਉਹ ਡੋਗਰੀ ਹੋਵੇ। ਤੇ ਉਹ ਇੱਕ ਪਲੀਜ਼ ਇੱਕ ਜਿਹੜਾ ਹੈ ਤੁਸੀਂ ਨੋਟੀਫਿਕੇਸ਼ਨ ਕੱਢੋ, ਜਿੱਥੇ ਕਿ ਜਿਹੜੇ ਬੱਚੇ ਸਾਡੇ ਲੈਂਗੁਏਜਿਸ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹਨ, ਭਾਵੇਂ ਉਹ ਪੰਜਾਬੀ ਵਾਲੇ ਹੋਣ, ਭਾਵੇਂ ਉਹ ਡੋਗਰੀ ਵਾਲੇ ਹੋਣ, ਭਾਵੇਂ ਉਹ ਦੂਸਰੀ ਲੈਂਗੁਏਜਿਸ ਵਾਲੇ ਹੋਣ, ਉਹਨਾਂ ਨੂੰ ਐਡਮਿਸ਼ਨ ਲੈਣ ਤੋਂ ਰੋਕਿਆ ਨਾ ਜਾਵੇ, ਉਹਨਾਂ ਨੂੰ ਐਡਮਿਸ਼ਨ ਲੈਣ ਦਿੱਤੀ ਜਾਵੇ। ਸਿਰਫ ਇਹ ਹੈ ਕਿ ਵੇਟਿੰਗ ਵਿੱਚ ਭਾਵੇਂ ਰੱਖ ਲਿਆ ਜਾਵੇ ਕਿ ਜਿੰਨੀ ਤੁਹਾਨੂੰ ਰਿਕੁਆਇਰਡ ਸਟਰੈਂਥ ਹੈ ਬੱਚਿਆਂ ਦੀ, ਅਗਰ ਉਨੀ ਸਟਰੈਂਥ ਹੋਵੇਗੀ ਤੇ ਅਸੀਂ ਜਿਹੜਾ ਪੰਜਾਬੀ ਦਾ ਟੀਚਰ ਪ੍ਰੋਵਾਈਡ ਕਰ ਦਿਆਂਗੇ। ਸੋ ਸਾਡੀ ਇਸ ਪ੍ਰੈਸ ਕਾਨਫਰੰਸ ਦੀ ਇਹ ਡਿਮਾਂਡਸ ਹਨ, ਕਿਉਂਕਿ ਜਿਹੜੀ ਪੰਜਾਬੀ ਹੈ, ਇਹ ਹੌਲੀ ਹੌਲੀ ਜਿਹੜੀ ਹੈ, ਅਗਰ ਇਸ ਤਰ੍ਹਾਂ ਦੇ ਹਾਲਾਤ ਰਹੇ, ਅਕੈਡਮਿਕਸ ਤੋਂ ਖਤਮ ਹੋ ਜਾਵੇਗੀ।
ਇੱਕ ਤਾਂ ਸਾਡੀ ਸਭ ਤੋਂ ਵੱਡੀ ਬਦਕਿਸਮਤੀ ਇਹ ਵੀ ਹੈ ਕਿ ਅਸੀਂ ਪੰਜਾਬੀ ਭਾਸ਼ਾ ਨੂੰ ਜਿਹੜਾ ਹੈ ਉਹ ਰਿਲੀਜਨ ਤੇ ਕਮਿਊਨਿਟੀ ਦੇ ਨਾਲ ਜੋੜ ਦਿੱਤਾ, ਕਿਉਂਕਿ ਭਾਸ਼ਾ ਜਿਹੜੀ ਹੈ ਉਹ ਕਿਸੇ ਰਿਲੀਜਨ, ਕਿਸੇ ਕਮਿਊਨਿਟੀ ਦੀ ਨਹੀਂ ਹੁੰਦੀ, ਭਾਸ਼ਾ ਹਮੇਸ਼ਾ ਏਰੀਏ ਦੀ ਹੁੰਦੀ ਹੈ। ਲੇਕਿਨ ਸਾਡੀ ਬਦਕਿਸਮਤੀ ਹੈ ਕਿ ਅਸੀਂ ਭਾਸ਼ਾ ਪੰਜਾਬੀ ਹੈ ਤੇ ਉਹ ਸਿੱਖਾਂ ਦੀ ਹੋ ਗਈ, ਜੇ ਉਰਦੂ ਹੈ ਤੇ ਉਹ ਮੁਸਲਮਾਨਾਂ ਦੀ ਹੋ ਗਈ, ਜੇ ਡੋਗਰੀ ਹੈ ਤੇ ਡੋਗਰਿਆਂ ਦੀ ਹੋ ਗਈ, ਹਿੰਦੀ ਹੈ ਤੇ ਹਿੰਦੂਆਂ ਦੀ ਹੋ ਗਈ। ਲੇਕਿਨ ਅਸਲ ਦੇ ਵਿੱਚ ਭਾਸ਼ਾ ਦਾ ਜੋ ਸੰਬੰਧ ਹੈ ਉਹ ਕਦੇ ਵੀ ਰਿਲੀਜਨ ਜਾਂ ਕਮਿਊਨਿਟੀ ਦੇ ਨਾਲ ਨਹੀਂ ਰਿਹਾ, ਉਹ ਹਮੇਸ਼ਾ ਏਰੀਏ ਦੇ ਨਾਲ ਹੀ ਰਿਹਾ ਹੈ। ਸੋ ਅਸੀਂ ਇਹ ਸਾਡੀ ਪ੍ਰੈਸ ਕਾਨਫਰੰਸ ਦੀ ਇਹ ਡਿਮਾਂਡ ਸੀ। ਜੋ ਸਾਡਾ ਮੇਨ ਜਿਹੜਾ ਇਸ਼ੂ ਸੀ ਜਾਂ ਮੇਨ ਮੁੱਦਾ ਸੀ, ਉਹ ਇਹ ਸੀ ਕਿ ਕੁਝ ਸਾਡੇ ਇਸ਼ੂ ਸਨ, ਅਸੀਂ ਡਿਸਕਸ ਕਰਨਾ ਚਾਹੁੰਦੇ ਸਾਂ ਤੇ ਕੁਝ ਸਾਡੀਆਂ ਡਿਮਾਂਡਸ ਜਿਹੜੀਆਂ ਗੌਰਮੈਂਟ ਤੋਂ ਹਨ, ਕਿਉਂਕਿ ਇਹਦੇ ਨਾਲ ਪੰਜਾਬੀ ਹੌਲੀ ਹੌਲੀ ਖਤਮ ਹੋ ਰਹੀ ਹੈ। ਜਦੋਂ ਪੰਜਾਬੀ ਸਕੂਲਾਂ ਦੇ ਵਿੱਚ ਖਤਮ ਹੋਈ ਤੇ ਬੱਚਿਆਂ ਨੇ ਘਰਾਂ ਦੇ ਵਿੱਚ ਵੀ ਪੰਜਾਬੀ ਜਿਹੜੀ ਸੀ ਉਹ ਬੋਲਣੀ ਬੰਦ ਕਰ ਦਿੱਤੀ। ਠੀਕ ਹੈ, ਸਕੂਲਸ ਵਾਲੇ ਬੱਚਿਆਂ ਨੂੰ, ਬੱਚਿਆਂ ਦੇ ਜਿਹੜੇ ਪੇਰੈਂਟਸ ਹਨ, ਉਹਨਾਂ ਨੂੰ ਬਕਾਇਦਾ ਫੋਰਸ ਕਰਦੇ ਹਨ ਕਿ ਤੁਸੀਂ ਆਪਣੇ ਬੱਚੇ ਦੇ ਨਾਲ ਹਿੰਦੀ ਦੇ ਵਿੱਚ ਗੱਲ ਕਰੋ, ਕਿਉਂਕਿ ਤੁਹਾਡਾ ਬੱਚਾ ਜਦੋਂ ਸਕੂਲ ਆਉਂਦਾ ਹੈ ਤੇ ਉਹ ਪ੍ਰੋਪਰ ਹਿੰਦੀ ਨਹੀਂ ਬੋਲ ਪਾਉਂਦਾ। ਸੋ ਸਾਡੀ ਇਹ ਕੁਝ ਮਤਲਬ ਕਿ ਡਿਮਾਂਡਸ ਹਨ ਕਿ ਬੱਚਿਆਂ ਦੇ ਨਾਲ ਜਿਹੜਾ ਹੈ ਉਹ ਨਿਆਂ ਕੀਤਾ ਜਾਵੇ, ਕਿਉਂਕਿ ਅਸੀਂ ਸਾਰੇ ਇਸ ਟਾਈਮ MA, MPhil, PhD ਕਰਕੇ ਬੈਠੇ ਦੇ ਹਾਂ। ਜਦੋਂ ਸਾਡੇ ਲਈ ਪੋਸਟਾਂ ਹੀ ਨਹੀਂ ਹੋਣਗੀਆਂ ਜਾਂ ਸਾਨੂੰ ਸਾਡੇ ਮਤਲਬ ਕਿ ਜ਼ਰੂਰਤਾਂ ਪੂਰੀਆਂ ਨਹੀਂ ਹੋਣਗੀਆਂ ਤੇ ਸਾਡੇ ਐਡੀ ਪੜ੍ਹਾਈ ਕਰਨ ਦਾ ਕੀ ਫਾਇਦਾ ਹੈ? ਸੋ ਅੱਜ ਦਾ ਇਹ ਪ੍ਰੈਸ ਕਾਨਫਰੰਸ ਕਰਨ ਦਾ ਇਹੀ ਸਾਡਾ ਜਿਹੜਾ ਮਕਸਦ ਸੀ। ਅਗਰ ਤੁਹਾਡੇ ਕੋਈ ਸਵਾਲ ਹੋਵੇ ਤੇ ਤੁਸੀਂ ਪੁੱਛ ਸਕਦੇ ਹੋ।
ਜਿਵੇਂ ਤੁਸੀਂ ਕਿਹਾ ਕਿ ਮਾਂ ਬੋਲੀ ਪੰਜਾਬੀ ਜਾਂ ਗੁਰਮੁਖੀ ਸਕ੍ਰਿਪਟ ਜਾਂ ਜੋ ਵੀ ਜਿਸ ਦੀ ਤੁਸੀਂ ਡਿਮਾਂਡ ਰੱਖ ਰਹੇ ਹੋ, ਇਸ ਵੇਲੇ ਜੋ ਇੱਕ ਨਵੀਂ ਪਾਲਿਸੀ ਆਈ ਹੈ ਸੈਂਟਰ ਦੀ ਤਰਫੋਂ, ਐਜੂਕੇਸ਼ਨ ਪਾਲਿਸੀ ਹੈ, ਉਹਦੇ ਤਹਿਤ ਪਿਛਲੇ ਕੁਝ ਸਮਾਂ ਪਹਿਲਾਂ, ਕਰੀਬ ਕਰੀਬ ਇੱਕ ਮਹੀਨਾ ਪਹਿਲਾਂ ਇੱਕ ਆਰਡਰ ਪਾਸ ਹੁੰਦਾ ਹੈ, ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਸਿਰਫ ਜੋ ਹਾਇਰ ਸੈਕੰਡਰੀ ਦੇ ਵਿੱਚ ਇਸ ਪੰਜਾਬੀ ਨੂੰ ਕੰਪਲਸਰੀ ਸਬਜੈਕਟ, ਜਿਹੜਾ ਕਿ ਪੂਰੇ ਭਾਰਤ ਦੇ ਵਿੱਚ ਹੀ ਹੋਇਆ ਹੈ, ਸਿਰਫ ਪੰਜਾਬੀ ਦੇ ਲਈ ਨਹੀਂ, ਕਰੀਬ ਕਰੀਬ 90 ਤੋਂ ਵੱਧ ਭਾਸ਼ਾਵਾਂ ਦੇ ਲਈ ਹੋਇਆ ਹੈ, ਰੀਜਨਲ ਭਾਸ਼ਾਵਾਂ ਦੇ ਲਈ। ਤੁਹਾਨੂੰ ਲੱਗਦਾ ਨਹੀਂ ਹੈ ਕਿ ਸਿਰਫ 12ਵੀਂ ਜਾਂ 11ਵੀਂ, 12ਵੀਂ ਦੇ ਵਿੱਚ ਇਹਨਾਂ ਸਬਜੈਕਟਾਂ ਨੂੰ ਵਾੜ ਕੇ ਇਹਨਾਂ ਨੂੰ ਥੱਲੇ ਤੋਂ ਖਤਮ ਕਰ ਦਿੱਤਾ ਜਾ ਰਿਹਾ ਹੈ?
ਦੇਖੋ, ਬਿਲਕੁਲ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਕਿ ਜਦੋਂ ਤੱਕ ਥੱਲੋਂ ਪ੍ਰੋਡਕਸ਼ਨ ਨਹੀਂ ਹੋਵੇਗੀ, ਕਿਉਂਕਿ ਅੱਜ ਸਾਡੀ ਤਰਾਸਦੀ ਹੈ ਕਿ ਵੀ ਸਾਡੀ ਪੰਜਾਬੀ ਕੇਵਲ ਗੁਰਦੁਆਰਿਆਂ ਤੱਕ ਸੀਮਿਤ ਰਹੇ, ਗੁਰਦੁਆਰਿਆਂ ਦੇ ਵਿੱਚ ਪੰਜਾਬੀ ਜਿਹੜੀ ਪੜ੍ਹਾਈ ਜਾ ਰਹੀ ਹੈ ਤੇ ਉਹ ਜਿਹੜੀ ਪੰਜਾਬੀ ਪੜ੍ਹਾਈ ਜਾ ਰਹੀ ਹੈ, ਉਹ ਇਸ ਮੈਂਟੈਲਿਟੀ ਦੇ ਨਾਲ ਪੜ੍ਹਾਈ ਜਾ ਰਹੀ, ਬੱਚੇ ਸਾਡੇ ਕਿਤੇ ਜਪਜੀ ਸਾਹਿਬ ਦਾ ਪਾਠ ਕਰ ਲੈਣ, ਰਹਿਰਾਸ ਦਾ ਪਾਠ ਕਰ ਲੈਣ ਜਾਂ ਗੁਰਮੁਖੀ ਸਿੱਖ ਲੈਣ। ਤੇ ਹਾਇਰ ਸੈਕੰਡਰੀ ਜਾਂ ਕਾਲਜਿਸ ਦੇ ਵਿੱਚ ਜਾਂ ਅੱਗੇ ਯੂਨੀਵਰਸਿਟੀ ਲੈਵਲ ਦੇ ਵਿੱਚ ਬੱਚੇ ਤਾਂ ਹੀ ਆਣਗੇ ਜੇ ਥੱਲੋਂ ਪ੍ਰੋਡਕਸ਼ਨ ਹੋਵੇਗੀ। ਠੀਕ ਹੈ ਨਾ? ਅਗਰ ਤੁਸੀਂ ਸਿਰਫ ਆਖੋ ਕਿ ਬਈ ਹਾਇਰ ਸੈਕੰਡਰੀ ਦੇ ਵਿੱਚ ਹੀ ਸਿਰਫ ਪੰਜਾਬੀ ਲਾਗੂ ਕਰੋਗੇ ਜਾਂ ਕਾਲਜਿਸ ਦੇ ਵਿੱਚ ਲਾਗੂ ਕਰੋਗੇ, ਉਹਦੇ ਨਾਲ ਕੁਝ ਹੱਦ ਤੱਕ ਫਰਕ ਪਏਗਾ, ਲੇਕਿਨ ਬਹੁਤਾ ਫਰਕ ਉਹਦੇ ਵਿੱਚ ਨਹੀਂ ਪਏਗਾ।
ਜਿਵੇਂ ਤੁਸੀਂ ਖਿੱਤੇ ਦੀ ਗੱਲ ਕੀਤੀ ਕਿ ਖਿੱਤੇ ਵਜੋਂ ਜਿਹੜੀ ਭਾਸ਼ਾ ਹੁੰਦੀ ਹੈ, ਉਹ ਹਰ ਇੱਕ ਭਾਸ਼ਾ ਜਿਹੜੀ ਹੈ ਰੀਜਨਲ ਭਾਸ਼ਾ ਹੁੰਦੀ ਹੈ। ਜਿਵੇਂ ਅਸੀਂ ਪੰਜਾਬੀ ਦੀ ਗੱਲ ਕਰੀਏ ਤੇ Punjabi ਜਿਹੜੀ ਹੈ ਉਹ ਪੰਜਾਂ ਦਰਿਆਵਾਂ ਦੀ ਧਰਤੀ ਦੇ ਵਿੱਚ ਬੋਲੀ ਜਾਣ ਵਾਲੀ ਹੈ, ਭਾਵੇਂ ਉਹ ਡੋਗਰੀ ਹੈ, ਭਾਵੇਂ ਉਹ ਪੁੰਛੀ ਹੈ, ਭਾਵੇਂ ਮੀਰਪੁਰੀ ਹੈ, ਭਾਵੇਂ ਪਹਾੜੀ ਹੈ, ਹੈ ਸਾਰੇ ਡਾਇਲੈਕਟਸ ਜਿਹੜੇ ਨੇ ਮਾਂ ਬੋਲੀ ਪੰਜਾਬੀ ਦੇ ਨੇ। ਤੋ ਪੰਜਾਬੀ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਵਿੱਚ ਬੋਲੀ ਜਾ ਰਹੀ ਹੈ ਤੇ ਇਹਦੇ ਵਿੱਚ ਤੇ ਕੁਦਰਤੀ ਗੱਲ ਆ ਜਾਂਦੀ ਹੈ ਕਿ ਜੰਮੂ ਕਸ਼ਮੀਰ ਉਸੇ ਇਲਾਕੇ ਦੇ ਵਿੱਚ ਆਉਂਦਾ ਹੈ। ਫਿਰ ਇੰਨਾ ਮਾਂ ਬੋਲੀ ਪੰਜਾਬੀ ਦੇ ਨਾਲ ਇੰਨਾ ਵਿਤਕਰਾ ਜਿਹੜਾ ਕੀਤਾ ਜਾ ਰਿਹਾ, ਇਹਦੇ ਬਾਰੇ ਤੁਸੀਂ ਸਰਕਾਰ ਨੂੰ ਕੀ ਲਾਉਣਾ ਦਿਓਗੇ?
ਦੇਖੋ, ਅਸੀਂ ਇਹੀ ਜੋ ਦੇਖੋ ਪ੍ਰੈਸ ਕਾਨਫਰੰਸ ਅਸੀਂ ਪਹਿਲੇ ਵੀ ਡਿਸਕਸ ਕੀਤਾ ਕਿ ਟਾਈਮ ਟੂ ਟਾਈਮ ਜਿਹੜਾ ਸੀ ਇਹ ਕੁਝ ਸਾਡੀ ਆਪਣੀ ਵੀ ਗਲਤੀਆਂ ਸਨ ਕਿ ਵੀ ਅਸੀਂ ਪੰਜਾਬੀ ਨੂੰ ਸਾਂਭਿਆ ਨਹੀਂ। ਕੁਝ ਜਿਹੜਾ ਸੀ ਦੇਖੋ, ਕੁਝ ਜਿਹੜੇ ਜਿਸ ਤਰ੍ਹਾਂ ਐਜੂਕੇਸ਼ਨਲ ਇੰਸਟੀਚਿਊਟ ਸਨ, ਉਹਨਾਂ ਦਾ ਪ੍ਰਬੰਧ ਸਾਰਾ ਸਰਕਾਰ ਦੇ ਹੱਥ ਹੈ, ਠੀਕ ਹੈ। ਉਹ ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਗਰ ਅਸੀਂ ਮਤਲਬ ਕਿ ਸਾਰਿਆਂ ਦੇ ਓਵਰਆਲ ਮਤਲਬ ਕਿ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਠੀਕ ਹੈ, ਉਹਦੇ ਵਿੱਚ ਫਿਰ ਨਾਲ ਫਿਰ ਸਾਰੀ ਕਮਿਊਨਿਟੀ ਦੇ ਲੋਕ ਆਉਂਦੇ ਹਨ ਤੇ ਉਹਦੇ ਸਾਰੀ ਭਾਸ਼ਾ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕੇਵਲ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰੋ। ਇੱਥੇ ਜੰਮੂ ਕਸ਼ਮੀਰ ਦੇ ਇੱਕ ਬਹੁਭਾਸ਼ਾਈ ਏਰੀਆ ਹੈ, ਇਹਦੇ ਵਿੱਚ ਪੰਜਾਬੀ ਵੀ ਹੈ, ਇਹਦੇ ਵਿੱਚ ਡੋਗਰੀ ਵੀ ਹੈ, ਬਲਤੀ ਹੈ, ਪੁੰਛੀ ਹੈ, ਪਹਾੜੀ ਹੈ, ਕਸ਼ਮੀਰੀ ਹੈ, ਬਹੁਤ ਸਾਰੀਆਂ ਲੈਂਗੁਏਜਿਸ ਹਨ। ਸੋ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਤੁਸੀਂ ਸਿਰਫ ਕੱਲੀ ਸਾਡੀ ਭਾਸ਼ਾ ਨੂੰ ਪ੍ਰਮੋਟ ਕਰੋ, ਅਸੀਂ ਕਹਿੰਦੇ ਵੀ ਤੁਸੀਂ ਸਾਰੀਆਂ ਰੀਜਨਲ languages ਨੂੰ ਪ੍ਰਮੋਟ ਕਰੋ, ਉਹਦੇ ਵਿੱਚ ਪੰਜਾਬੀ ਵੀ ਆਵੇ।
ਤੇ ਜਿਵੇਂ ਹੁਣ ਤੁਸੀਂ ਕਿਹਾ ਕਿ ਤੁਹਾਡੇ ਜਿਹੜੇ ਸਟੂਡੈਂਟਸ ਨੇ, ਜਿਨ੍ਹਾਂ ਨੇ ਮਾਸਟਰ ਕੀਤੀ ਹੈ, ਐਮਫਿਲ ਕੀਤੀ ਹੈ ਜਾਂ ਫਿਰ PhD ਜਿਹੜੇ ਸਕਾਲਰਸ ਨੇ, ਕਿੰਨੀ ਕੁ ਤਾਦਾਦ ਹੈ ਜਿਹੜੇ ਇਸ ਵੇਲੇ ਵਿਹਲੇ ਬੈਠੇ ਨੇ?
ਦੇਖੋ ਜੀ, ਹੁਣ ਇਹ ਡਿਪੈਂਡ ਕਰਦਾ ਹੈ ਕਿ ਬਈ ਪੋਸਟਾਂ ਕਿਸ ਤਰ੍ਹਾਂ, ਜਿਸ ਤਰ੍ਹਾਂ ਹੁਣ ਲੈਟ ਬੀ ਸਪੋਜ਼ AP ਦੀਆਂ ਪੋਸਟਾਂ ਨਿਕਲਣਗੀਆਂ, ਠੀਕ ਹੈ, ਉਹਦੇ ਵਿੱਚ ਆਪਣੀ ਕੁਝ ਕੁਆਲੀਫਿਕੇਸ਼ਨਸ ਹੁੰਦੀ ਹੈ ਕਿ ਜਿਸ ਤਰ੍ਹਾਂ ਐਲੀਜੀਬਿਲਟੀ ਕ੍ਰਾਈਟੇਰੀਆ ਕੋਈ ਜਾਂ ਤੇ ਤੁਸੀਂ PhD ਕੀਤੀ ਦੀ ਹੋਣੀ ਚਾਹੀਦੀ ਹੈ, ਜਾਂ ਤੇ ਅਗਰ ਤੁਹਾਡੇ ਕੋਲ ਅਗਰ MA ਹੈ ਤੇ MPhil ਤੁਹਾਡੇ ਕੋਲ ਨੈਟ ਸੈਟ ਹੋਣੇ ਚਾਹੀਦੇ ਨੇ, ਠੀਕ ਹੈ। ਲੇਕਿਨ ਹਾਇਰ ਸੈਕੰਡਰੀ ਦੀ ਜਿਹੜੀ ਪੋਸਟ ਹੈ, ਉਹਦੇ ਵਿੱਚ ਤੁਹਾਡੇ ਵਾਸਤੇ ਕਿ ਜਾਂ ਤੇ ਤੁਹਾਡੇ ਵਾਸਤੇ MA compulsory ਹੋਣੀ ਚਾਹੀਦੀ, 55% ਲੈ ਕੇ MA ਹੋਣੀ ਚਾਹੀਦੀ ਹੈ, ਤੇ ਜਾਂ ਤੁਹਾਡੇ ਕੋਲ B.Ed ਜਾਂ ਸਮਥਿੰਗ ਕੁਝ ਮਤਲਬ ਕ੍ਰਾਈਟੇਰੀਆਸ ਹੁੰਦੇ ਨੇ। ਉਹਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਸਕਾਲਰਸ ਹਨ। ਇਹ ਸਿਰਫ ਅਸੀਂ ਕੁਝ ਬੱਚੇ ਆਏ ਹਾਂ ਕਿ ਕੁਝ ਸਾਡੇ ਕੋਲ ਜਿਹੜੀ ਸਮੇਂ ਦੀ ਘਾਟ ਸੀ ਜਾਂ ਕੁਝ ਸਪੇਸ ਦੀ ਘਾਟ ਸੀ। ਸਾਡੇ ਕੋਲ ਕਾਫੀ ਬੱਚੇ ਐਸੇ ਜਿਹੜੇ MA ਕਰਕੇ, MPhil ਕਰਕੇ ਤੇ PhD ਕਰਕੇ ਵੀ ਇਸ ਟਾਈਮ ਜਿਹੜੇ ਮਤਲਬ ਕਿ ਉਹ ਹਾਂ।
ਅਪਰੋਕਸੀਮੇਟ ਤਾਦਾਦ ਜਿਹੜੀ ਹੈ ਮਾਸਟਰ ਜਾਂ ਮਾਸਟਰ ਤੋਂ ਉੱਪਰ ਵਾਲਿਆਂ ਦੀ ਕਿੰਨੀ ਕੁ ਹੋਈ ਜੰਮੂ ਕਸ਼ਮੀਰ ਦੇ ਵਿੱਚ?
Approximately, I think, 70 plus, I think ਨਾ।
70, ਹਾਂ। 70 ਤੋਂ ਵੱਧ ਜਿਹੜੇ ਬੱਚੇ ਹੈ, ਨੌਜਵਾਨ ਬੱਚੇ ਬੱਚੀਆਂ ਨੇ, ਉਹ ਪੰਜਾਬੀ ਦੇ ਸਕਾਲਰਸ ਨੇ, ਮਾਸਟਰਸ ਨੇ ਵਗੈਰਾ ਵਗੈਰਾ। ਹਾਂ। ਤੋ ਹੁਣ ਤੁਸੀਂ ਸਰਕਾਰ ਨੂੰ ਕਿੰਨੀਆਂ ਕੁ ਪੋਸਟਾਂ ਦੀ ਡਿਮਾਂਡ ਕਰਦੇ ਹੋ?
ਦੇਖੋ, ਪੋਸਟ ਤੇ ਅਸੀਂ, ਦੇਖੋ, ਪੋਸਟ ਜਿਹੜੀ ਹੁੰਦੀ ਹੈ ਨਾ, ਉਹ ਤੇ ਡਿਪੈਂਡ ਕਰਦਾ ਕਿ ਸਰਕਾਰ ਜਿਹੜਾ ਹੈ, ਕਿਉਂਕਿ ਦੇਖੋ, ਹਰ ਇੱਕ ਬੰਦੇ ਵਾਸਤੇ ਗੌਰਮੈਂਟ ਜਿਹੜੀ ਜੌਬ ਹੈ ਉਹ ਪੋਸੀਬਲ ਨਹੀਂ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਠੀਕ ਹੈ। ਲੇਕਿਨ ਇਹ ਹੈ ਕਿ ਬਈ ਕਮ ਸੇ ਕਮ ਜਿਹੜੀ ਸਾਡੀ ਡਿਮਾਂਡਸ ਹਨ, ਉਹ ਤੇ ਡਾਟਾ ਜਿਹੜਾ ਗੌਰਮੈਂਟ ਕੋਲ ਹੈ ਨਾ ਕਿ ਬਈ ਉਹਨਾਂ ਕੋਲ ਕਿਹੜੀ ਕਿਹੜੀ ਜਗ੍ਹਾ ਕਿਹੜੀ ਕਿਹੜੀ ਡਿਮਾਂਡਸ ਹਨ। ਅਸੀਂ ਇਹ ਨਹੀਂ ਕਹਿੰਦੇ ਵੀ 70 ਦੇ 70 ਹੀ ਲਾ ਦਿਓ, ਲੇਕਿਨ ਅਸੀਂ ਕਹਿੰਦੇ ਵੀ ਕਮ ਸੇ ਕਮ ਕੁਛ ਨਾ ਕੁਛ ਤੇ ਸਾਨੂੰ ਦਿਓ।
ਤੋ ਅਗਰ ਤੁਹਾਨੂੰ ਇਸ ਵੇਲੇ ਤੱਕ ਜਿਸ ਤਰ੍ਹਾਂ PhD ਹੈ ਜਾਂ ਮਾਸਟਰਸ ਕਰਕੇ ਕੋਈ ਹਜੇ ਤੱਕ ਜੌਬ ਵਗੈਰਾ ਨਹੀਂ ਮਿਲੀ, ਜਾਂ ਚਾਹੇ ਉਹ ਪ੍ਰਾਈਵੇਟ ਸੈਕਟਰ ਹੋਵੇ, ਚਾਹੇ ਉਹ ਗਵਰਨਮੈਂਟ ਸੈਕਟਰ ਹੋਵੇ, ਕੋਈ ਸਟਾਈਪੈਂਡ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਸਰਕਾਰ ਵੱਲੋਂ ਕੋਈ ਇਮਦਾਦ ਕੀਤੀ ਜਾ ਰਹੀ ਹੈ?
ਨੋ, ਨੋ, ਕੁਛ ਨਹੀਂ।
ਕੁਛ ਨਹੀਂ ਕੀਤਾ?
ਕੁਛ ਨਹੀਂ।
ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਫਤਿਹ ਪ੍ਰਵਾਨੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਨਾਲ ਡਾਕਟਰ ਸਾਹਿਬ ਮੇਰਾ ਇਹ ਸਵਾਲ ਹੈ ਕਿ ਤੁਸੀਂ ਹਰ ਥਾਂ ਥਾਂ ਤੇ ਜਾ ਕੇ ਜੋ ਪੰਜਾਬੀ ਨੂੰ ਪ੍ਰਮੋਟ ਕਰਨ ਲਈ ਅਕਸਰ ਅਸੀਂ ਵੇਖਦੇ ਹਾਂ, ਤੁਸੀਂ ਜੋ ਮੁਸ਼ਾਇਰੇ ਵੀ ਕਰਦੇ ਹੋ, ਸ਼ਾਇਰਾਨਾ ਪ੍ਰੋਗਰਾਮ ਵੀ ਕਰਦੇ ਹੋ, ਜਿੰਨੇ ਵੀ ਪੰਜਾਬੀ ਦੇ ਸਾਹਿਤਿਆ ਵਾਲੇ ਨੇ ਤੁਹਾਡੇ ਨਾਲ ਜੁੜੇ ਹੋਏ ਨੇ, ਲੇਕਿਨ ਅੱਜ ਤੱਕ ਤੁਹਾਨੂੰ ਉਹਨਾਂ ਦਾ ਕੀ ਯੋਗਦਾਨ ਮਿਲਿਆ? ਕਿਆ ਉਹਨਾਂ ਦਾ ਜੋ ਬਾਕੀ ਸਾਥੀ ਨੇ ਉਹਨਾਂ ਦਾ ਕੋਈ ਯੋਗਦਾਨ ਮਿਲਿਆ?
For example?
ਤੁਹਾਡੇ ਜਿਹੜੇ ਪੰਜਾਬੀ ਸਾਹਿਤਿਆ ਦੇ ਨੇ, ਸਾਹਿਤਿਆ ਜਿਹੜੇ ਪੰਜਾਬੀ ਲੇਖਕ ਹਨ, ਲੇਖਕ ਹਨ, ਤਾਂ ਤੁਹਾਡੇ ਨਾਲ ਜੁੜੇ ਹੋਏ ਨੇ, ਅਕਸਰ ਤੁਹਾਡੇ ਨਾਲ ਅਸੀਂ ਵੇਖਦੇ ਹਾਂ ਨਾ ਉਹਨਾਂ ਨੂੰ, ਜੋ ਪੰਜਾਬੀ ਮੁਸ਼ਾਇਰੇ 'ਚ ਤੁਹਾਡੇ ਨਾਲ ਉਹ ਸ਼ਿਰਕਤ ਕਰਦੇ ਨੇ, ਤਾਂ ਕਿਆ ਇਸ ਕਾਰਜ 'ਚ ਵੀ ਤੁਹਾਡੇ ਨਾਲ ਜੁੜੇ ਨੇ, ਉਹਨਾਂ ਦਾ ਯੋਗਦਾਨ ਤੁਹਾਨੂੰ ਮਿਲਿਆ ਨਹੀਂ?
ਅੱਛਾ, ਲੇਖਕ, ਲੇਖਕ, ਹਾਂਜੀ। ਦੇਖੋ ਜੀ, ਜਿਹੜਾ ਸਾਡਾ ਇਸ ਟਾਈਮ ਕਰੰਟ ਇਸ਼ੂ ਚੱਲ ਰਿਹਾ ਨਾ, ਜੇਹੜੀਆਂ ਇਹ ਰੀਸੈਂਟ ਪੋਸਟਸ ਆਈਆਂ, ਇਹਦੇ ਵਿੱਚ ਜਿਹੜਾ ਸੀ ਸਾਡੀ ਲੇਖਕ ਸਭਾ ਜਿਹੜੀ ਹੈ ਜਾਂ ਜਿਹੜੇ ਰਾਈਟਰਸ ਹਨ, ਇਹਨਾਂ ਦਾ ਫਿਲਹਾਲ ਤੇ ਹਾਲੇ ਤੱਕ ਸਾਨੂੰ ਕੋਈ ਮਤਲਬ ਕਿ ਉਹਨਾਂ ਵੱਲੋਂ ਕੋਈ ਨਾ ਸਾਨੂੰ ਕੋਈ ਅਪਰੋਚ ਕੀਤੀ ਗਈ ਤੇ ਨਾ ਹੀ ਸਾਨੂੰ ਕੋਈ ਸਹਿਯੋਗ ਮਿਲਿਆ। ਅਸੀਂ ਆਪਣੇ ਤੌਰ, ਹਾਂ, DGPC ਨੇ ਸਾਡਾ ਸਹਿਯੋਗ ਕੀਤਾ, ਠੀਕ ਆ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਇਸ਼ੂਜ਼ ਨੂੰ ਸੁਣਿਆ ਤੇ ਆਪਣੇ ਤੌਰ ਤੇ ਉਹ ਲੱਗੇ ਵੀ ਹੋਏ ਹਨ। ਲੇਕਿਨ ਸਾਨੂੰ ਸਭ ਤੋਂ ਜ਼ਿਆਦਾ ਅਫਸੋਸ ਇਸ ਗੱਲ ਦਾ ਕਿ ਬਈ ਜਿਹੜੀ ਸਾਡੀ ਲੇਖਕ ਬਰਾਦਰੀ ਜਿਹੜੀ ਉਹ ਪੰਜਾਬੀ ਦੇ ਵਿੱਚ ਜਿਨ੍ਹਾਂ ਦੀ ਕਿਤਾਬਾਂ ਛਪ ਰਹੀਆਂ ਹਨ, ਦੇਖੋ, ਪੰਜਾਬੀ ਨਹੀਂ ਹੋਏਗੀ ਤੇ ਉਹਨਾਂ ਦੀ ਕਿਤਾਬਾਂ ਪੜ੍ਹੇਗਾ ਕੌਣ? ਉਹਨਾਂ ਵੱਲੋਂ ਹਾਲੇ ਤੱਕ ਫਿਲਹਾਲ ਸਾਡੇ ਨਾਲ ਮਤਲਬ ਕਿ ਉਹ ਅਗਰ ਉਹ ਆਪਣੇ ਤੌਰ ਤੇ ਲੱਗੇ ਦੇ ਹਨ ਤੇ we don't know.
ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਤੋ ਅਸੀਂ ਸੁਨੇਹਾ ਇਹੀ ਦੇਣਾ ਚਾਹੁੰਦੇ ਕਿ ਵੀ ਇਹ ਮੁੱਦਾ ਕੇਵਲ ਸਾਡਾ ਨਹੀਂ ਹੈ, ਇਹ ਪੰਜਾਬੀ ਦਾ ਮੁੱਦਾ ਓਵਰਆਲ ਸਾਰਿਆਂ ਵਾਸਤੇ ਹੈ, ਭਾਵੇਂ ਉਹ punjabi students ਹਨ, ਸਕਾਲਰਸ ਹਨ, ਉਹ ਲੇਖਕ ਹਨ, ਕੋਈ ਵੀ ਪੰਜਾਬੀ ਨਾਲ ਪਿਆਰ ਕਰਨ ਵਾਲਾ ਮੁੱਦਾ ਹੈ, ਕਿਉਂਕਿ ਪੰਜਾਬੀ ਦੇ ਜਿਹੜਾ ਇਸ ਸਮੇਂ ਹਾਲਾਤ ਚੱਲ ਰਹੇ ਨੇ, ਉਹ ਕਾਫੀ ਮਤਲਬ ਕਿ ਚਿੰਤਾਜਨਕ ਹਨ। ਅਸੀਂ ਇਹ ਨਹੀਂ ਕਹਿ ਰਹੇ ਵੀ ਪੰਜਾਬੀ ਖਤਮ ਹੋ ਗਈ ਜਾਂ ਖਤਮ ਹੋ ਜਾਏਗੀ, ਲੇਕਿਨ ਹਾਲਾਤ ਚਿੰਤਾਜਨਕ ਹਨ, ਇਸ ਵਾਸਤੇ ਸਾਰਿਆਂ ਨੂੰ ਉਦਮ ਉਪਰਾਲਾ ਕਰਨਾ ਪਵੇਗਾ।
ਮਾਂ ਬੋਲੀ ਪੰਜਾਬੀ ਨੂੰ ਜੰਮੂ ਵਿੱਚ ਤੇ ਮਾਂ ਬੋਲੀ ਪੰਜਾਬੀ ਦਾ ਗਲ ਘੋਟ ਦਿੱਤਾ ਗਿਆ, ਉਹਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਉਹਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਵੀ ਉਹਦੇ ਵਿੱਚ ਕਿਧਰੇ ਨਾ ਕਿਧਰੇ ਕੁਝ ਗੌਰਮਿੰਟਸ ਦੀ ਪਾਲਿਸੀਜ਼ ਵੀ ਜ਼ਿੰਮੇਵਾਰ ਹਨ ਤੇ ਕਿਧਰੇ ਨਾ ਕਿਧਰੇ ਅਸੀਂ ਆਪ ਵੀ ਜ਼ਿੰਮੇਵਾਰ ਹਾਂ ਕਿ ਵੀ ਅਸੀਂ ਇਹਨਾਂ ਨੂੰ ਸਾਂਭਿਆ ਨਹੀਂ। ਅਗਰ ਗੌਰਮਿੰਟ ਨੇ ਸਾਡੇ ਨਾਲ ਕੁਝ ਧੱਕਾ ਕੀਤਾ ਜਾਂ ਜੋ ਵੀ ਕੀਤਾ, ਤੇ ਉਹ ਸਾਡੀ ਵੀ ਕੁਝ ਰਿਸਪੌਂਸਿਬਿਲਟੀ ਸਨ ਕਿ ਵੀ ਅਸੀਂ ਤਾਂ ਕਮ ਸੇ ਕਮ ਸਾਂਭੀਏ, ਤੇ ਅਸੀਂ ਵੀ ਉਸ ਨੂੰ ਨਹੀਂ ਸਾਂਭਿਆ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਸਰਕਾਰ ਨੂੰ ਅਸੀਂ ਮੈਸੇਜ ਦਿੱਤਾ ਵੀ ਸਾਡੀ ਜਿਹੜੀ ਡਿਮਾਂਡਸ ਹਨ, ਠੀਕ ਹੈ, ਕਿਉਂਕਿ ਅਸੀਂ ਇੱਥੇ ਕੋਈ ਰਿਲੀਜੀਅਸ ਪਰਪਸ ਦੇ ਲਈ ਨਹੀਂ ਬੈਠੇ, ਸਾਡਾ ਅਕੈਡਮਿਕਸ ਲੈਵਲ ਦਾ ਮਸਲਾ ਹੈ। ਅਸੀਂ ਅਕੈਡਮਿਕਸ ਲੈਵਲ ਦੇ ਆਪਣੀ ਡਿਮਾਂਡਸ ਜਿਹੜੀਆਂ ਰੱਖ ਦਿੱਤੀਆਂ ਨੇ ਕਿ ਵੀ ਜਿਹੜਾ ਸਕੂਲ ਐਜੂਕੇਸ਼ਨ ਦੇ ਵਿੱਚ ਜਾਂ ਪੂਰੇ ਐਜੂਕੇਸ਼ਨ ਸਿਸਟਮ ਦੇ ਵਿੱਚ ਜਿਹੜਾ ਹੈ ਉਹ, ਕਿਉਂਕਿ ਡਿਫਰੈਂਟ ਟਾਈਮਸ ਦੇ ਵਿੱਚ ਉਹ ਆਰਡਰ ਨਿਕਲੇ ਹੋਏ ਹਨ। ਇਹ ਨਹੀਂ ਕਿ ਅਸੀਂ ਕੋਈ ਆਪਣੇ ਕੋਲੋਂ ਐਵੇਂ ਗੱਲਾਂ ਬਣਾ ਰਹੇ ਹਾਂ, ਡਿਫਰੈਂਟ ਟਾਈਮਸ ਦੇ ਵਿੱਚ ਆਰਡਰਸ ਨਿਕਲੇ ਹੋਏ ਹਨ ਕਿ ਬਈ ਪੰਜਾਬੀ ਨੂੰ ਐਜ਼ ਅ ਕੰਪਲਸਰੀ ਸਬਜੈਕਟ ਦੇ ਪੜ੍ਹਾਇਆ ਜਾਵੇ। ਅਸੀਂ ਕਹਿੰਦੇ ਵੀ ਉਹ ਆਰਡਰਸ ਨੂੰ ਲਾਗੂ ਕੀਤਾ ਜਾਵੇ, not only government as well as private institutes, plus ਜਿਹੜਾ ਸਾਡੀ ਇੰਟਰਨਲ ਐਡਜਸਟਮੈਂਟ ਜਿਹੜੀ ਆ ਉਹ ਬੰਦ ਕੀਤੀ ਜਾਵੇ ਜਿਹੜੀ ਕਰਦੇ ਨੇ। ਤੇ ਪਲੱਸ ਜਿਹੜਾ ਸੀ ਇਹ ਕਿ ਜਿਹੜੀਆਂ ਐਡਮਿਸ਼ਨਾਂ ਹੁਣ ਰੀਸੈਂਟ ਐਡਮਿਸ਼ਨਸ ਹੋ ਰਹੀਆਂ ਨੇ, ਇਹਦੇ ਵਿੱਚ ਇੱਕ ਜਿਹੜਾ ਸਕੂਲ ਐਜੂਕੇਸ਼ਨ ਇੱਕ ਨੋਟਿਸ ਕੱਢੇ ਕਿ ਵੀ ਜਿਹੜੇ ਬੱਚੇ ਪੰਜਾਬੀ ਦੇ ਐਡਮਿਸ਼ਨ ਲੈਣਾ ਚਾਹ ਰਹੇ ਹਨ, ਉਹਨਾਂ ਨੂੰ ਐਡਮਿਸ਼ਨ ਲੈਣ ਦਿੱਤੀ ਜਾਵੇ, ਉਹਨਾਂ ਨੂੰ ਇਹ ਕਹਿ ਕੇ ਨਾ ਰੋਕਿਆ ਜਾਵੇ, ਕਿਉਂਕਿ ਸਾਨੂੰ ਸੁਣਨ ਨੂੰ ਉੱਪਰ ਆ ਰਿਹਾ ਹੈ, ਅਸੀਂ ਆਪਣੇ ਤੌਰ ਤੇ ਗਏ ਵੀ ਹਾਂ ਕਿ ਵੀ ਕੁਝ ਬੱਚੇ ਐਡਮਿਸ਼ਨ ਲੈਣਾ ਚਾਹ ਰਹੇ ਹਨ ਸਕੂਲ ਹਾਇਰ ਸੈਕੰਡਰੀ ਦੇ ਵਿੱਚ, ਲੇਕਿਨ ਉਹਨਾਂ ਨੂੰ ਕਹਿ ਰਹੇ ਵੀ ਸਾਡੇ ਕੋਲ ਟੀਚਰ ਨਹੀਂ ਹੈ।
ਬਹੁਤ ਬਹੁਤ ਧੰਨਵਾਦ।
ਜੀ, thank you.
ਵੀਰ ਜੀ, ਕਿਤੇ ਨਾ ਕਿਤੇ ਦੇਖਿਆ ਜਾਵੇ ਜੇਕਰ ਗੁਰਦੁਆਰੇ ਦੇ ਅੰਦਰ ਵੀ ਜਿਹੜੀ ਪੰਜਾਬੀ ਨੂੰ ਹਟਾਇਆ ਜਾ ਰਿਹਾ, ਨਾ ਕਲਾਸਾਂ ਲਗਾਈਆਂ ਜਾ ਰਹੀਆਂ ਨੇ।
ਦੇਖੋ, ਉਹ ਜਿਹੜਾ ਮਸਲਾ ਹੈ ਨਾ, ਉਹ ਇੱਕ ਰਿਲੀਜੀਅਸ ਮਸਲਾ, ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਕਸੂਰਵਾਰ। ਦੇਖੋ, ਗੁਰਦੁਆਰੇ ਦੇ ਵਿੱਚ ਜਿਹੜੀ ਕਲਾਸਾਂ ਲਗਾਈ ਜਾ ਰਹੀਆਂ ਹਨ, ਉਹਦੇ ਬੱਚੇ ਭੇਜਣਾ ਸਾਡੀ ਜ਼ਿੰਮੇਵਾਰੀ ਹੈ। ਹੁਣ ਗੁਰਦੁਆਰੇ ਜਿਹੜੇ ਭਾਈ ਹਨ ਜਾਂ ਗ੍ਰੰਥੀ, ਉਹ ਘਰ ਘਰ ਜਾ ਕੇ ਥੋੜ੍ਹੀ ਬੱਚਿਆਂ ਨੂੰ ਪੜ੍ਹਾ, ਇਹ ਤੇ ਸਾਡੇ ਅਵੇਅਰਨੈਸ ਹੋਣੀ ਚਾਹੀਦੀ ਹੈ ਵੀ ਅਸੀਂ ਬੱਚਿਆਂ ਨੂੰ ਗੁਰਦੁਆਰੇ ਭੇਜੀਏ। ਅਗਰ ਸਾਡੇ ਨਾਲ ਕੋਈ ਐਸਾ ਇਸ਼ੂ ਹੈ ਤੇ ਅਸੀਂ ਤੇ ਆਪਣੇ ਤੌਰ ਤੇ ਇਸ ਦੀ ਸੰਭਾਲ ਕਰੀਏ।
ਬਹੁਤ ਬਹੁਤ ਧੰਨਵਾਦ।
Thank you ਜੀ।